ਅ, ਹਾਂਜੀ ਸਰ, ਮੁੰਡੇ ਪਿੰਡ ਜਿਹੜਾ ਗਲੀ ਪੁੱਟ ਕੇ ਸਰਕਾਰੀ ਕੋਈ ਕਿਸੇ ਨੇ ਗੇਟ ਅੱਗੇ ਕਰਕੇ ਲਗਾ ਲਿਆ, ਤੁਹਾਡੇ ਵੱਲੋਂ ਕੀ ਕਾਰਵਾਈ ਆ?
ਸਾਡੇ ਵੱਲੋਂ ਸਰ ਜਿਹੜੀ ਇਹ ਕਾਰਵਾਈ ਇਹ ਹੋਈ ਹੈ, ਜੋ ਗੇਟ ਇਹਨਾਂ ਨੇ ਲਾਇਆ ਵਾ ਸਰਕਾਰੀ ਥਾਂ 'ਚ, ਇਹਨਾਂ ਨੂੰ ਕਹਿ ਤਾ ਹੈ ਕਿ ਗੇਟ ਪੁੱਟ ਕੇ ਤੇ ਵਾਪਸ ਜਿੱਥੇ ਗੇਟ ਹੈਗਾ ਉੱਥੇ ਆਪਣਾ ਗੇਟ ਲਾਇਆ ਜਾਵੇ ਤੇ ਗਲੀ ਜਿਹੜੀ ਸਰਕਾਰੀ ਪੁੱਟੀ ਗਈ ਆ, ਕਿਹੜੇ ਅਧਿਕਾਰਾਂ ਨਾਲ ਪੁੱਟੀ ਗਈ ਆ, ਉਹ ਮੁੜ ਗਲੀ ਬਣਾਈ ਜਾਵੇ।
ਹੂੰ। ਤੇ ਜਿਹੜੀ ਗਲੀ ਪੁੱਟੀ ਗਈ ਉਹਦੀ ਕੀ ਕਾਰਵਾਈ ਕੀਤੀ ਜਾਏਗੀ?
ਉਹਦੀ ਕਾਰਵਾਈ ਦੀ ਸਰ ਅਸੀਂ ਥਾਣੇ ਨੂੰ ਲਿਖਤਾ ਵਾ ਆਪਣੇ ਵੱਲੋਂ ਤੇ ਉੱਚ ਅਧਿਕਾਰੀਆਂ ਨੂੰ ਲਿਖ ਚੁੱਕੇ ਹਾਂ ਕਿ ਇਹਨਾਂ ਨੇ ਗਲੀ ਪੁੱਟੀ, ਆਪਣੀ ਰਿਪੋਰਟ ਭੇਜ ਚੁੱਕੇ ਹਾਂ।
ਅੱਜ ਤੁਸੀਂ ਗੇਟ ਪਟਾਉਣ ਵਾਸਤੇ ਆਏ ਹੋ, ਕੀ ਕਾਰਵਾਈ ਹੈ?
ਕਾਰਵਾਈ ਇਹ ਆ ਕਿ ਮੇਰੇ ਸੈਕਟਰੀ ਸਾਹਿਬ ਅੱਜ ਛੁੱਟੀ ਤੇ, ਉਹ ਆਏ ਨਹੀਂ ਸੀ ਨਾਲ, ਤੇ ਮੈਂ ਦੂਸਰੇ ਸੈਕਟਰੀ ਸਾਹਿਬ ਤੇ ਆਪਣੇ ਲੈ ਗਿਆ, ਪੀਓ ਸਾਹਿਬ ਵੀ ਛੁੱਟੀ ਤੇ ਆ, ਉਹ ਉਹਨਾਂ ਦੀ ਡਿਊਟੀ ਅਨੰਦਪੁਰ ਸਾਹਿਬ ਲੱਗੀ ਹੋਈ ਆ।
ਹੂੰ।
ਤੇ ਇਸ ਕਰਕੇ ਅਸੀਂ ਆਪਣੇ ਵੱਲੋਂ ਜਿਹੜਾ ਵਾ ਥਾਣੇ ਨੂੰ ਲਿਖ ਚੁੱਕੇ ਆ ਗੇਟ ਪਟਾਉਣ ਲਈ। ਜਦੋਂ ਸਾਨੂੰ ਫੋਰਸ ਭੇਜਣਗੇ, ਅਸੀਂ ਉਸ ਵੇਲੇ ਗੇਟ ਆਪਾਂ ਪਟਾ ਦੇਣਾ ਜੀ।
ਇਹਨਾਂ ਨੂੰ ਮਹੀਨੇ ਤੋਂ ਵੱਧ ਹੋ ਗਿਆ ਜੀ ਇਹ ਧੱਕੇ ਖਾਂਦਿਆਂ ਨੂੰ, ਤੇ ਇਹਨਾਂ ਕਾਰਵਾਈ ਕਿਉਂ ਨਹੀਂ ਹੋ ਰਹੀ ਇਹਨਾਂ ਤੇ?
ਕਾਰਵਾਈ ਜੀ ਮੇਰੇ ਕੋਲ ਜਦੋਂ ਕੇਸ ਆਇਆ, ਮੈਂ ਆਪਣੇ ਵੱਲੋਂ ਕੋਈ ਚਿੱਠੀ ਵਿਹਾਰ ਮੈਂ ਆਪਣੇ ਵੱਲੋਂ ਜਿੰਨੇ ਵੀ ਚਿੱਠੀ ਹੈ ਨਾ ਵੀਡੀਓ ਵੱਲੋਂ ਥਾਣੇ ਨੂੰ ਲਿਖ ਦਿੱਤੀਆਂ ਗਈਆਂ ਵਾ, ਉੱਚ ਅਧਿਕਾਰੀਆਂ ਨੂੰ ਲਿਖ ਦਿੱਤੀਆਂ। ਆਪਣੇ ਸਾਡੇ ਵੀਡੀਓ ਪੱਧਰ ਤੇ ਕੋਈ ਵੀ ਚਿੱਠੀ ਰੁਕੀ ਨਹੀਂ ਹੈਗੀ ਕਾਰਵਾਈ ਦੀ।
ਕੀ ਮਾਮਲਾ ਸਾਰਾ ਇਹ ਜਿਹੜਾ ਬਾਰ-ਬਾਰ ਤੁਹਾਨੂੰ ਚੱਕਰ ਮਾਰਨੇ ਪੈਂਦੇ ਦਫ਼ਤਰ 'ਚ?
ਇਹ ਮਸਲਾ ਜੀ ਗਲੀ ਦਾ ਵਾ। ਗਲੀ ਇਦਾਂ ਹੀ ਇੱਕ ਸੌ ਤੀਹ ਫੁੱਟ ਲੰਬਾਈ ਸੀ ਉਹ ਖੰਬੇ ਤੱਕ।
ਹੂੰ।
ਇਹਨਾਂ ਨੇ ਕੀਤਾ ਵਾ ਸੱਤਰ ਫੁੱਟ ਤੇ ਲਿਆਣ ਕੇ ਤੇ ਆਪਦਾ ਗੇਟ ਲਾਤਾ ਵਾ, ਜਿਹੜੇ ਬਿਲਕੁਲ ਵੀ ਧੱਕੇਸ਼ਾਹੀ ਆ।
ਹੂੰ।
ਇਹ ਬਜ਼ੁਰਗ ਆ, ਬੱਚੇ ਇਹਨਾਂ ਦੇ ਬਾਹਰ ਆ, ਤੇ ਇਹ ਇਹਨਾਂ ਨੇ ਕੀ ਕੀਤਾ, ਇੱਥੇ ਲਿਆਣ ਕੇ ਲਾਤਾ ਤੇ ਇੱਟਾਂ ਜਿਹੜੀਆਂ ਵਾ ਆਪਦੀ ਬਿਨਾਂ ਮਨਜ਼ੂਰੀ ਤੋਂ ਹੀ ਜਿਹੜੇ ਸਰਪੰਚ ਦੀ ਸਹਿਮਤੀ ਨਾਲ ਪੁੱਟੀਆਂ ਗਈਆਂ ਵਾ।
ਹੂੰ।
ਤੇ ਅਸੀਂ ਪ੍ਰਸ਼ਾਸਨ ਦੇ ਗਾੜੀ ਅਪੀਲ ਕੀਤੀ, ਡੀਸੀ ਸਾਹਿਬ ਨੂੰ ਵੀ ਪੇਸ਼ ਹੋਏ ਹਾਂ ਤੇ ਉੱਥੇ ਵੀ ਉਹਨਾਂ ਮੁੜ ਕੇ ਏਡੀਸੀ ਸਾਹਿਬ ਨੇ ਵੀ ਆਪਣਾ ਬੀਡੀਓ ਸਾਹਿਬ ਨਾਲ ਗੱਲ ਕੀਤੀ ਸੀ ਤੇ ਇਹਨਾਂ ਨੇ ਵੀ ਚਲੋ ਕਿਹਾ ਵਾ ਵੀ ਇਹਨਾਂ ਬਿਨਾਂ ਮਨਜ਼ੂਰੀ ਤੋਂ ਜਿਹੜੀਆਂ ਇੱਟਾਂ ਪੁੱਟੀਆਂ ਵਾ ਤੇ ਗੇਟ ਜਿਹੜਾ ਵਾ ਨਜਾਇਜ਼ ਲੱਗਾ ਵਾ, ਇਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਟਾ ਦਾਂਗੇ।
ਹੂੰ। ਕੀ ਸਰਕਾਰੀ ਗਲੀ ਦੀਆਂ ਜਿਹੜੀਆਂ ਇੱਟਾਂ ਪੁੱਟ ਕੇ ਘਰ ਲੈ ਗਏ?
ਹਾਂਜੀ, ਘ- ਕੁਝ ਘਰ ਲੈ ਗਏ, ਕੁਝ ਆ ਪਈਆਂ ਵਾ।
ਹੂੰ।
ਪਹਿਲੀ ਗੱਲ ਤੇ ਇਹ ਆ ਜੀ, ਵੇਖੋ ਜਿਹੜੀ ਬਿਨਾਂ ਮਨਜ਼ੂਰੀ ਤੋਂ ਆਪਾਂ ਗਲੀ ਪੁੱਟਦੇ ਹਾਂ, ਆਪਾਂ ਨੂੰ ਅਧਿਕਾਰ ਹੀ ਨਹੀਂ।
ਹੂੰ।
ਜੇ ਕਾਨੂੰਨ ਦੇ ਹਦਾਇਤਾਂ ਦੇ ਚੱਲੀਏ, ਇਹਦੀ ਮਨਜ਼ੂਰੀ ਬੜੀ ਥਾਵਾਂ ਤੋਂ ਲੈਣੀ ਪੈਂਦੀ ਆ। ਤੇ ਅਸੀਂ ਵੀਡੀਓ ਸਾਹਿਬ ਨੂੰ ਵੀ ਕਿਹਾ ਸੀ, ਵੀਡੀਓ ਸਾਹਿਬ ਨੇ ਲਿਖ ਕੇ ਥਾਣੇ ਨੂੰ ਦਿੱਤਾ ਵਾ ਵੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਤੇ ਗੇਟ ਵੀ ਪਟਾਇਆ ਜਾਵੇ। ਤੇ ਵੀਡੀਓ ਸਾਹਿਬ ਵੀ ਆਏ ਆ ਤੇ ਉਹ ਕੁਝ ਮੰਗ ਰੱਖਦੇ ਆ ਵੀ ਅਸੀਂ ਗੇਟ ਦੀ ਜਿਹੜੀ ਗੱਲ ਆ, ਅੱਜ ਆਪਾਂ ਆਏ ਆ ਗੇਟ ਤੇ, ਅਸੀਂ ਇਹੋ ਚਾਹੁੰਦੇ ਆ ਵੀ ਅੱਜ ਇਹ ਜਿਹੜਾ ਗੇਟ ਪੁੱਟਿਆ ਜਾਵੇ, ਗਲੀ ਜਿੱਦਾਂ ਪ੍ਰੋਪਰ ਅੱਗੇ ਬਣੀ ਸੀ ਉਦਾਂ ਬਣੇ, ਜੋ ਬਣਦੀ ਕਾਰਵਾਈ ਹੋਵੇ।
ਗਾਂ ਫੇਰ ਨਾ ਕਲੇ ਕੋਈ ਰਵੇ ਇਹਨਾਂ ਦੀ।
ਹਾਂਜੀ।
ਲੜਾਈ ਝਗੜਾ ਨਿਬੜਿਆ ਰਵੇ।